ਅਮਰੀਕਾ ਦੀ ਸਰਕਾਰ ਨੂੰ ਸ਼ਟਡਾਊਨ ਹੋਇਆਂ ਗਿਆਰਾਂ ਦਿਨ ਹੋ ਗਏ ਨੇ, ਅਜੇ ਵੀ ਇਸ ਦੇ ਖੁੱਲ੍ਹਣ ਦੀ ਕੋਈ ਆਸ ਨਜ਼ਰ ਨਹੀਂ ਆ ਰਹੀ। ਇਹਦੇ ਪਿੱਛੇ ਰਾਜਨੀਤੀ ਕੀ ਚੱਲ ਰਹੀ ਹੈ ਜਿਹਦੇ ਵਿੱਚ ਕਈ ਲੋਕਾਂ ਨੂੰ ਸਫਰ ਕਰਨਾ ਪੈ ਰਿਹਾ?
ਹੁਣ ਜਦੋਂ ਇਹ ਬਜਟ ਦਾ ਟਾਈਮ ਆ ਰਿਹਾ ਹੈ ਤੇ ਮੁੱਦਾ ਉਹੀ ਹੈ ਕਿ ਜਿਹੜਾ ਉਸ ਬਿੱਲ 'ਚ ਹੁਣ ਪਾਸ ਹੋਇਆ ਸੀ, ਇਹ ਬੇਸਿਕਲੀ ਉਹਨੂੰ ਰਿਵਰਸ ਕਰਨ ਦੀ ਕੋਸ਼ਿਸ਼ ਕਰ ਰਹੇ। ਜਿੰਨਾ ਲੰਮਾ ਇਹ ਚੱਲ ਰਿਹਾ ਹੈ, ਡੈਮੋਕ੍ਰੈਟਿਕ ਪਾਰਟੀ ਵਾਸਤੇ ਉਨਾ ਇਹ ਨੈਗੇਟਿਵ ਕੰਮ ਹੋ ਰਿਹਾ। ਪਹਿਲਾ ਦਿਨ ਸੀ, ਉਹਨਾਂ ਨੇ ਫੈਡਰਲ EMPLOYEES ਨੂੰ ਨੌਕਰੀ ਤੋਂ ਵੀ ਕੱਢਣਾ ਸ਼ੁਰੂ ਕਰਤਾ।
ਤੁਹਾਨੂੰ ਲੱਗਦਾ ਕਿ ਆਉਂਦੇ ਹਫ਼ਤੇ ਦੇ ਵਿੱਚ ਇਹ ਮਸਲਾ ਹੱਲ ਹੋ ਜਾਏਗਾ ਕਿ ਲੰਮਾ ਸਮਾਂ ਚੱਲ ਸਕਦਾ ਹੈ, ਕਿਉਂਕਿ ਪਿਛਲੀ ਵਾਰੀ ਪੈਂਤੀ ਦਿਨ ਤੱਕ ਚੱਲਿਆ ਸੀ?
ਨਹੀਂ, ਮੈਨੂੰ ਲੱਗਦਾ ਹੈ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਅਮਰੀਕਾ ਦੇ ਕਲਚਰ ਦਾ ਇੱਕ ਹਿੱਸਾ ਹੈ।
ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਵਾਸ਼ਿੰਗਟਨ ਡੀਸੀ ਤੋਂ Sukhpal ਸਿੰਘ ਧਨੋਆ ਤੇ ਮੇਰੇ ਨਾਲ ਨੇ ਪੋਲੀਟੀਕਲ ਐਨਾਲਿਸਟ ਡਾਕਟਰ ਜਸਦੀਪ ਸਿੰਘ ਜੈਸੀ। ਜੈਸੀ ਜੀ, ਬਹੁਤ ਬਹੁਤ ਸਵਾਗਤ।
ਬਹੁਤ ਸ਼ੁਕਰੀਆ।
ਅਮਰੀਕਾ ਦੀ ਸਰਕਾਰ ਨੂੰ ਸ਼ਟਡਾਊਨ ਹੋਇਆਂ ਗਿਆਰਾਂ ਦਿਨ ਹੋ ਗਏ ਨੇ, ਅਜੇ ਵੀ ਇਸ ਦੇ ਖੁੱਲ੍ਹਣ ਦੀ ਕੋਈ ਆਸ ਨਜ਼ਰ ਨਹੀਂ ਆ ਰਹੀ। ਸੰਸਦ ਇਸ ਵੀਕਐਂਡ ਲਈ ਉੱਠ ਚੁੱਕੀ ਹੈ ਤੇ ਹੁਣ ਜਦੋਂ ਉਹ ਸੋਮਵਾਰ ਨੂੰ ਵਾਪਸ ਆਏਗੀ ਤਾਂ ਦੁਬਾਰਾ ਇਹਦੇ ਬਾਰੇ ਗੱਲਬਾਤ ਸ਼ੁਰੂ ਹੋਵੇਗੀ। ਦੋਵੇਂ ਧਿਰਾਂ ਆਪਣੇ ਆਪਣੇ ਸਟੈਂਡ ਦੇ ਉੱਪਰ ਦ੍ਰਿੜਤਾ ਨਾਲ ਅੜੀਆਂ ਹੋਈਆਂ ਨੇ ਤੇ ਕਈ ਮੁੱਦਿਆਂ ਦੇ ਉੱਪਰ ਉਹ ਬਹੁਤ ਹੀ ਬੁਰੀ ਤਰ੍ਹਾਂ ਨਾਲ ਇੱਕ ਦੂਜੇ ਦੇ ਨਾਲ ਲੜਦੀਆਂ ਵੀ ਨਜ਼ਰ ਆਈਆਂ ਨੇ। ਇਸ ਦੇ ਬਾਰੇ ਅਪਡੇਟ ਲੈਂਦੇ ਹਾਂ ਡਾਕਟਰ ਜਸਦੀਪ ਸਿੰਘ ਜੈਸੀ ਹੋਰਾਂ ਤੋਂ। ਜੈਸੀ ਜੀ, ਜਿਹੜੀ ਡਿਸਕਸ਼ਨ ਚੱਲ ਰਹੀ ਹੈ ਸੰਸਦ ਦੇ ਵਿੱਚ, ਇਹਦੇ ਵਿੱਚ ਵੀ ਇੰਜ ਲੱਗਾ ਹੈ ਕਿ ਕਈ ਵਾਰੀ ਤੇ ਇਹਨਾਂ ਦੀ ਬਹਿਸ ਇੱਥੋਂ ਤੱਕ ਪਹੁੰਚ ਗਈ ਹੈ ਕਿ ਇੰਜ ਲੱਗਦਾ ਸੀਗਾ ਕਿ ਇਹ ਪਾਕਿਸਤਾਨ ਭਾਰਤ ਦੀ ਸੰਸਦ ਦੇ ਦ੍ਰਿਸ਼ ਨੇ। ਪਰ ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਕੁੱਲ ਇਹਦੇ ਪਿੱਛੇ ਰਾਜਨੀਤੀ ਕੀ ਚੱਲ ਰਹੀ ਹੈ ਜਿਹਦੇ ਵਿੱਚ ਕਈ ਲੋਕਾਂ ਨੂੰ ਸਫਰ ਕਰਨਾ ਪੈ ਰਿਹਾ?
ਜੀ ਬਿਲਕੁਲ, ਇਹ ਇਹ ਜਿਹੜੀ ਡੈਮੋਕ੍ਰੈਟਿਕ ਪਾਰਟੀ ਦੀ ਇਸ ਵੇਲੇ ਜੇ ਅਸੀਂ ਸਾਰਾ ਧੂੰਆਂ, ਸਮੋਕ ਐਂਡ ਮਿਰਰ ਜਿਹਨੂੰ ਕਹਿੰਦੇ ਨੇ, ਉਹਨੂੰ ਹਟਾ ਕੇ ਜੇ ਅੰਦਰ ਜਾ ਕੇ ਵੇਖੀਏ ਤੇ ਇਹ ਲੜਾਈ ਸ਼ੁਰੂ ਹੋਈ ਸੀ ਜਿਹੜਾ ਬਿਗ ਬਿਊਟੀਫੁਲ ਬਿੱਲ ਪਿੱਛੇ ਜੁਲਾਈ ਵਿੱਚ ਸਾਈਨ ਹੋਇਆ ਸੀ, ਜੂਨ ਵਿੱਚ ਉਹ ਪਾਸ ਹੋਇਆ ਸੀ, ਪ੍ਰੈਜ਼ੀਡੈਂਟ ਟਰੰਪ ਨੇ ਤੇ ਸੈਨੇਟ ਨੇ ਤੇ ਕਾਂਗਰਸ ਨੇ ਉਹਨੂੰ ਪਾਸ ਕੀਤਾ ਸੀ।
ਜੀ।
ਉਹਦੇ ਵਿੱਚ ਕੁਝ Democrats ਨੇ, ਜਿਹਦੇ ਵਿੱਚ ਚੱਕ ਸ਼ੂਮਰ ਵੀ ਹੈ, ਉਹਨੇ ਐਂਡ ਵਿੱਚ ਆ ਕੇ ਉਹ ਬਿੱਲ ਦੇ ਫੇਵਰ ਵਿੱਚ ਵੋਟ ਪਾਤੇ ਸੀ ਤੇ ਉਹ ਬਿੱਲ ਪਾਸ ਹੋਇਆ ਸੀ। ਉਸ ਤੋਂ ਬਾਅਦ ਇਹਨਾਂ ਦੇ ਪਾਰਟੀ ਵਿੱਚ, ਡੈਮੋਕ੍ਰੈਟਿਕ ਪਾਰਟੀ ਵਿੱਚ ਜਿਹੜੀ ਪ੍ਰੋਗਰੈਸਿਵ ਲੈਫਟ ਹੈ, ਜਿਹਦੇ ਵਿੱਚ ਏ ਓ ਸੀ ਆਂਦੀ ਹੈ, ਬਰਨੀ ਸੈਂਡਰਸ ਹੋ ਗਏ ਤੁਹਾਡੇ, ਹੋਰ ਉਹ ਇਲਹਾਨ ਓਮਾਰ ਹੋ ਗਈ, ਇਹ ਜਿਹੜੇ ਲੈਫਟ ਪ੍ਰੋਗਰੈਸਿਵ ਗਰੁੱਪ ਹੈ ਡੈਮੋਕ੍ਰੈਟਿਕ ਪਾਰਟੀ ਦਾ, ਇਹ ਆਪਣੇ ਲੀਡਰਸ ਦੇ ਹੀ ਖਿਲਾਫ ਹੋ ਗਏ ਸਨ ਔਰ ਬੜਾ ਇਹਨਾਂ ਨੇ ਪ੍ਰੈਸ਼ਰ ਪਾਇਆ ਕਿ ਤੁਸੀਂ ਇਹ ਬਿੱਲ ਕਿਵੇਂ ਪਾਸ ਕਰਤਾ, ਤੁਸੀਂ ਕਿਉਂ ਵੋਟ ਪਾਈ।
ਹਾਂ।
ਔਰ ਹੁਣ ਜਦੋਂ ਇਹ ਬਜਟ ਦਾ ਟਾਈਮ ਆ ਰਿਹਾ ਹੈ ਤੇ ਮੁੱਦਾ ਉਹੀ ਹੈ ਕਿ ਜਿਹੜਾ ਉਸ ਬਿੱਲ 'ਚ ਹੁਣ ਪਾਸ ਹੋਇਆ ਸੀ, ਇਹ ਬੇਸਿਕਲੀ ਉਹਨੂੰ ਰਿਵਰਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਔਰ ਕਿਉਂਕਿ ਹੁਣ ਪਾਰਟੀ ਜਿਹੜੀ ਡੈਮੋਕ੍ਰੈਟਿਕ ਪਾਰਟੀ, ਇਹ ਜੋ ਦੋ ਚਾਰ ਜਿਹੜੇ ਪ੍ਰੋਗਰੈਸਿਵ ਲੈਫਟ ਦੀਆਂ ਇਹ ਹੈ ਨੇ ਇਹਨਾਂ ਦੀ ਪਾਰਟੀ ਮੈਂਬਰਸ, A O C ਹੋ ਗਈ, ਔਰ A O C ਜਿਹੜੀ ਹੈ, ਓਕਾਜ਼ੀਓ ਕੋਰਟੇਜ਼, ਇਹ ਬਿਲਕੁਲ ਥ੍ਰੈਟ ਕਰ ਰਹੀ ਹੈ ਚੱਕ ਸ਼ੂਮਰ ਨੂੰ ਸੈਨੇਟ ਦੀ ਇਲੈਕਸ਼ਨ ਵਿੱਚ। ਹੋ ਸਕਦਾ ਪ੍ਰਾਇਮਰੀ ਵਿੱਚ ਉਹ ਸ਼ੂਮਰ ਦੇ ਖਿਲਾਫ ਹੀ ਲੜਨ ਆ ਜਾਏ। ਔਰ ਇਸ ਕਰਕੇ ਜਿਹੜੀ ਡੈਮੋਕ੍ਰੈਟਿਕ ਪਾਰਟੀ ਹੈ, ਇਹਨਾਂ ਤਿੰਨ ਚਾਰ ਲੈਫਟਿਸਟ ਜਿਹੜੀਆਂ ਪ੍ਰੋਗਰੈਸਿਵ ਲੇਡੀਜ਼ ਨੇ, ਇਹਨਾਂ ਨੂੰ ਗੈਂਗ ਵੀ ਕਹੀਦਾ, ਇਹਨਾਂ ਇਹਨਾਂ ਦੇ ਦਬਾਅ ਦੇ ਵਿੱਚ, ਇਹਨਾਂ ਦੇ ਕੰਟਰੋਲ ਚ ਆਈਆਂ ਨੇ ਔਰ ਉਹ ਕੁਝ ਇੰਡੀਪੈਂਡੈਂਟ ਵੋਟ ਨਹੀਂ ਕਰ ਪਾ ਰਹੇ ਨੇ ਜਿਹੜੇ ਡੈਮੋਕ੍ਰੈਟਿਕ ਸੈਨੇਟਰਸ ਔਰ ਕਾਂਗਰਸਮੈਨ ਨੇ। ਸੋ ਇਹ ਲੜਾਈ ਪੂਰੀ ਜਿਹੜੀ ਹੈ, ਇਹਨੂੰ ਜਿਵੇਂ ਹਰ ਵਾਰ ਦੀ ਜਿਹੜਾ ਅਮਰੀਕਾ ਦੇ ਲੋਕਾਂ ਨੂੰ ਡੈਮੋਕ੍ਰੈਟਿਕ ਪਾਰਟੀ ਡਰਾਉਂਦੀ ਹੈ ਕਿ ਇਹ ਜੀ ਜੇ ਬਜਟ ਅਸੀਂ ਇਹ ਨਹੀਂ ਲੜੇ ਤੇ ਤੁਹਾਡੀਆਂ ਹੈਲਥ ਕੇਅਰ ਚਲੀ ਜਾਏਗੀ, ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਸੋਸ਼ਲ ਸਿਕਿਉਰਿਟੀ ਚੈੱਕ ਨਹੀਂ ਆਉਣਗੇ, ਇੰਸ਼ੋਰੈਂਸ ਦੇ ਜਿਹੜੇ ਪ੍ਰੀਮੀਅਮ ਨੇ ਉਹ ਉਹ ਟ੍ਰਿਪਲ ਹੋ ਜਾਣਗੇ, ਇੰਸ਼ੋਰੈਂਸਾਂ ਤੁਹਾਡੀਆਂ ਮੈਡੀਕਲ ਦੀਆਂ ਖਤਮ ਹੋ ਜਾਣਗੀਆਂ, ਔਰ ਇੱਕ ਲੋਕਾਂ ਨੂੰ ਡਰਾਇਆ ਜਾਂਦਾ ਹੈ। ਔਰ ਇੱਕ ਇਹਦੇ ਇਹਦੇ ਗਾਰਬ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਇਹ ਜੀ ਅਸਲੀ ਮੁੱਦਾ ਇਹ ਹੁੰਦਾ ਹੈ ਕਿ ਇਹ ਜਿਹੜੇ ਪ੍ਰੈਜ਼ੀਡੈਂਟ ਟਰੰਪ ਨੇ ਜਿਹੜੇ ਕੱਟ ਕੀਤੇ ਸੀ ਬਿਗ ਬਿਊਟੀਫੁਲ Budget Bill ਵਿੱਚ ਜਿਹੜਾ ਪਾਸ ਹੋਇਆ ਸੀ, ਉਹਦੇ ਵਿੱਚ ਇਲੀਗਲਸ ਨੂੰ ਇਹ ਰੋਕੇ ਗਏ ਸੀ ਕਿ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ, ਜਿਨ੍ਹਾਂ ਦਾ ਕੋਈ ਸਟੇਟਸ ਨਹੀਂ, ਉਹਨਾਂ ਵਾਸਤੇ ਹੁਣ ਅਸੀਂ ਇਹ ਫੰਡਿੰਗ ਜਿਹੜੀ ਹੈ ਇਹ ਉਹ ਹੈਲਥ ਕੇਅਰ ਵਾਸਤੇ ਐਲੀਜੀਬਲ ਨਹੀਂ ਹੋਣਗੇ। ਕੇਸ ਬਾਈ ਕੇਸਿਸ ਤੇ ਅਮਰੀਕਾ 'ਚ ਕੋਈ ਵੀ ਅੱਜ ਹਸਪਤਾਲਾਂ 'ਚ ਚਲਾ ਜਾਏ, ਕਿਸੇ ਨੂੰ ਇਲਾਜ ਜਿਹੜਾ ਹੈ ਉਹ ਰਿਫਿਊਜ਼ ਨਹੀਂ ਕਰਦੇ। ਐਮਰਜੈਂਸੀ ਤੁਸੀਂ ਹਸਪਤਾਲ ਵਿੱਚ ਚਲੇ ਜਾਓ, ਉਹ ਨਹੀਂ ਪੁੱਛਦੇ ਤੁਹਾਡਾ ਸਟੇਟਸ ਕੀ ਹੈ। ਪਰ ਇੱਥੇ ਤੇ ਇਹਨਾਂ ਨੇ ਕੀਤਾ ਸੀ, ਇਲੀਗਲ ਵਾਸਤੇ ਪਲਾਨ ਹੀ ਬਣਾਤੇ ਸੀ ਵੀ ਤੁਹਾਡੇ ਮੈਡੀਕਲ ਪਲਾਨ ਨੇ, ਤੁਸੀਂ ਤੇ ਆਪਣਾ ਇੱਥੇ ਆ ਕੇ ਫਸਟ ਕਲਾਸ ਦਵਾਈਆਂ ਵੀ ਫ੍ਰੀ, ਹਰ ਚੀਜ਼ ਫ੍ਰੀ, ਤੇ ਉਹ ਉਹਦੇ ਵਾਸਤੇ ਫੰਡਿੰਗ ਰੋਕੀ ਗਈ ਸੀ। ਔਰ ਇਹ ਦੁਬਾਰਾ ਉਹਨੂੰ ਇੱਕ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਜਿਹੜਾ ਇਹ ਉਸ ਪਾਸੇ ਲਿਜਾਣਾ ਚਾਹੁੰਦੇ ਨੇ।
ਜੀ।
ਔਰ ਇਹਦਾ ਜਿਹੜਾ ਮੈਂ ਸਮਝਦਾ ਕਿ ਇਹ ਇਹ ਲੜਾਈ ਪੋਲੀਟੀਕਲ ਹੈ, ਪੁਆਇੰਟਸ ਬਣਾ ਰਹੇ ਨੇ, ਪਰ ਇਹਦਾ ਜਿਹੜਾ ਜੇ ਅਮਰੀਕਨ ਲੋਕਾਂ ਦੇ ਜੇ ਤੁਸੀਂ ਪੋਲਸ ਵੇਖੋ ਜਿਹੜੇ ਹੁਣ ਆ ਰਹੇ ਨੇ, ਉਹ ਜ਼ਿਆਦਾਤਰ Democrats ਨੂੰ ਬਲੇਮ ਕਰ ਰਹੇ ਨੇ। ਔਰ ਇਹਦੇ ਨਾਲ ਜਿੰਨਾ ਲੰਮਾ ਇਹ ਚੱਲ ਰਿਹਾ ਹੈ, ਡੈਮੋਕ੍ਰੈਟਿਕ ਪਾਰਟੀ ਵਾਸਤੇ ਉਨਾ ਇਹ ਨੈਗੇਟਿਵ ਕੰਮ ਹੋ ਰਿਹਾ। ਔਰ ਪ੍ਰੈਜ਼ੀਡੈਂਟ ਟਰੰਪ ਨੇ ਤੇ ਇੱਥੇ ਤੱਕ ਸ਼ੁਰੂ ਕਰਤਾ ਕਿ ਜੇ ਜੇ ਹੁਣ ਲੰਬਾ ਚੱਲ ਰਿਹਾ ਤਾਂ ਉਹਨਾਂ ਨੇ ਕਿਹਾ ਮੈਂ ਜਿਹੜੇ ਫੈਡਰਲ EMPLOYEES ਨੇ ਉਹਨਾਂ ਨੂੰ ਫਾਇਰ ਵੀ ਕਰਨਾ ਸ਼ੁਰੂ ਕਰ ਦਿਆਂ। ਬਲਕਿ ਮੇਰੇ ਖਿਆਲ ਅੱਜ ਪਹਿਲਾ ਦਿਨ ਸੀ, ਉਹਨਾਂ ਨੇ ਫੈਡਰਲ EMPLOYEES ਨੂੰ ਨੌਕਰੀ ਤੋਂ ਵੀ ਕੱਢਣਾ ਸ਼ੁਰੂ ਕਰਤਾ, ਕਿਉਂਕਿ ਇਹ ਤਾਂ ਉਹਨਾਂ ਦਾ ਹਮੇਸ਼ਾ ਤੋਂ ਹੀ ਰਿਹਾ ਕਿ ਮੈਂ ਫੈਡਰਲ ਗਵਰਨਮੈਂਟ ਅਸੀਂ ਛੋਟੀ ਕਰਨੀ ਹੈ, ਸਮਾਲਰ ਫੈਡਰਲ ਗਵਰਨਮੈਂਟ, ਤੇ ਇਹ ਇਹਦਾ ਉਹਨਾਂ ਨੂੰ ਇੱਕ ਜਿਹਨੂੰ ਕਹਿੰਦੇ ਨੇ ਮੌਕਾ ਵੀ ਮਿਲ ਗਿਆ ਕਿ ਫੈਡਰਲ EMPLOYEES ਨੂੰ ਮੈਂ ਕੱਢ ਸਕਦਾ ਨੌਕਰੀ ਤੋਂ, ਤੇ ਉਹਨਾਂ ਨੇ ਉਹ ਵੀ ਕੰਮ ਸ਼ੁਰੂ ਕਰਤਾ। ਇਹਦਾ long term effect Democratic Party ਵਾਸਤੇ ਅੱਛਾ ਨਹੀਂ ਹੈ। ਡੈਮੋਕ੍ਰੈਟਿਕ ਪਾਰਟੀ ਅਸੀਂ ਵੇਖ ਰਹੇ ਹਾਂ ਕਿ ਜਿਹੜਾ ਅਮਰੀਕਾ ਦਾ ਇਸ ਵੇਲੇ ਟੈਂਪਰੇਚਰ ਹੈ, ਜਿਹੜਾ ਮੌਸਮ ਅਮਰੀਕਾ ਚੱਲ ਰਿਹਾ ਹੈ, ਉਹ ਡੈਮੋਕ੍ਰੈਟਿਕ ਪਾਰਟੀ ਸਮਝ ਨਹੀਂ ਪਾ ਰਹੀ ਹੈ।
ਮੈਂ ਇੱਕ ਇਮੀਗ੍ਰੈਂਟ ਕਮਿਊਨਿਟੀ ਵਾਸਤੇ ਅੱਛਾ ਹੈ ਜਾਂ ਨਹੀਂ ਅੱਛਾ ਜਾਂ ਜੋ ਵੀ ਹੈ, ਉਹ ਇੱਕ ਅਲੱਗ ਮੁੱਦਾ ਹੈ, ਪਰ ਇਸ ਵੇਲੇ ਜਿਹੜਾ ਅਮਰੀਕਨ ਮੈਜੋਰਿਟੀ ਜਿਹੜਾ ਇੱਕ ਸੈਂਟੀਮੈਂਟ ਹੈ, ਉਹ ਇਲੀਗਲ ਇਮੀਗ੍ਰੇਸ਼ਨ ਦੇ ਬਿਲਕੁਲ ਖਿਲਾਫ ਹੈ, ਉਹ ਹੈਂਡ ਆਊਟਸ ਦੇ ਬਿਲਕੁਲ ਖਿਲਾਫ ਹੈ। ਉਹ ਚਾਹੁੰਦਾ ਹੈ ਕਿ ਅਮਰੀਕਾ ਨੂੰ ਸਟਰੋਂਗ ਬਣਾਇਆ ਜਾਏ, ਉਹ ਚਾਹੁੰਦਾ ਹੈ ਕਿ ਅਮਰੀਕਾ ਦੀ ਇਕਨੋਮੀ ਨੂੰ ਹੋਰ ਸਟਰੋਂਗ ਕੀਤਾ ਜਾਏ, ਉਹ ਚਾਹੁੰਦੇ ਨੇ ਕਿ ਗਵਰਨਮੈਂਟ ਦਾ ਜਿਹੜਾ ਵੇਸਟ ਹੈ, ਜਿਹੜਾ ਬਜਟ ਹੈ, ਇਹਨੂੰ ਖਤਮ ਕੀਤਾ ਜਾਏ। ਔਰ ਇਹ ਮੁੱਦਿਆਂ ਦੇ ਉੱਪਰ ਹੀ ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਨੂੰ ਵੋਟ ਦਿੱਤੀ ਸੀ ਔਰ ਜੋ ਪ੍ਰੈਜ਼ੀਡੈਂਟ ਟਰੰਪ ਨੇ ਆਪਣੀ ਕੈਂਪੇਨ 'ਚ ਕਿਹਾ ਸੀ, ਉਹ ਕਰ ਰਹੇ ਨੇ। ਔਰ ਇਸ ਵੇਲੇ ਜਦ Democrats ਉਹਦੇ ਖਿਲਾਫ ਆਉਂਦੇ ਨੇ ਤੇ ਮੇਨ ਸਟ੍ਰੀਮ ਅਮਰੀਕਾ ਨੂੰ ਲੱਗਦਾ ਹੈ ਕਿ ਇਹ ਰੋੜੇ ਅਟਕਾ ਰਹੇ ਨੇ। ਉਹ ਇਸ ਵੇਲੇ ਡੈਮੋਕ੍ਰੈਟਿਕ ਪਾਰਟੀ ਦੇ ਖਿਲਾਫ ਜਾਂਦਾ ਹੈ।
ਤੁਹਾਨੂੰ ਲੱਗਦਾ ਕਿ ਆਉਂਦੇ ਹਫਤੇ ਦੇ ਵਿੱਚ ਇਹ ਮਸਲਾ ਹੱਲ ਹੋ ਜਾਏਗਾ ਕਿ ਲੰਮਾ ਸਮਾਂ ਚੱਲ ਸਕਦਾ ਹੈ? ਕਿਉਂਕਿ ਪਿਛਲੀ ਵਾਰੀ ਪੈਂਤੀ ਦਿਨ ਤੱਕ ਚੱਲਿਆ ਸੀ।
ਮੈਨੂੰ ਲੱਗਦਾ ਹੈ- ਬਿਲਕੁਲ, ਇਹ ਪੈਂਤੀ ਦਿਨ ਤੱਕ ਵੀ ਜਾਏ ਤੇ ਮੈਂ ਸਮਝਦਾ ਉਸ ਤੋਂ ਪਹਿਲਾਂ ਹੀ ਹੱਲ ਹੋ ਜਾਣਾ ਚਾਹੀਦਾ, ਪਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਅਮਰੀਕਾ ਦੇ ਕਲਚਰ ਦਾ ਇੱਕ ਹਿੱਸਾ ਹੈ। ਆਲਮੋਸਟ ਹਰ ਸਾਲ ਹੀ ਇਹ ਸ਼ੁਰੂ ਹੁੰਦਾ ਵੀ ਕਿ ਸਰਕਾਰ ਬੰਦ ਹੋਏਗੀ ਕਿ ਖੁੱਲੀ ਰਹੇਗੀ। ਇਹ ਡੈਮੋਕ੍ਰੇਸੀ ਹੈ, ਇਹ ਇੱਕ ਸਾਡਾ ਕਨਸਟੀਟਿਊਸ਼ਨਲ ਤਰੀਕਾ ਹੈ। ਵੀਹ ਵਾਰੀ ਗਵਰਨਮੈਂਟ ਸ਼ਟਡਾਊਨ ਹੋ ਚੁੱਕੀ ਮੇਰੇ ਖਿਆਲ ਪਿਛਲੇ ਤੀਹ ਜਾਂ ਚਾਲੀ ਸਾਲਾਂ ਵਿੱਚ, ਤੇ ਇਹ ਅ, ਮੇਰੇ ਹਿਸਾਬ ਨਾਲ ਜਲਦੀ ਹੀ ਇਹ, ਜਦ ਲੱਗੇਗਾ ਪਾਰਟੀਆਂ ਨੂੰ ਵੀ ਹੁਣ ਇਹਦਾ ਜਿਹੜਾ ਅੱਗੇ ਕੋਈ ਪੋਲੀਟੀਕਲ ਫਾਇਦਾ ਨਹੀਂ ਹੋ ਰਿਹਾ, ਤੇ ਉਹਨਾਂ ਨੇ ਅਗਰੀ ਕਰ ਜਿੰਨਾ ਹੋ ਗਿਆ, ਹੁਣ ਇਸ ਤੋਂ ਬਾਅਦ ਨਹੀਂ ਮਿਲਣਾ।
ਜਿੰਨਾ ਕੁ ਫਾਇਦਾ ਲੈਣਾ ਸੀ ਲੈ ਲਿਆ, ਹੁਣ ਇਸ ਤੋਂ ਬਾਅਦ ਨਹੀਂ ਜੀ, ਬਹੁਤ ਸ਼ੁਕਰੀਆ।
Thank you.
ਅਮਰੀਕੀ ਗਵਰਨਮੈਂਟ ਸ਼ਟਡਾਊਨ ਹੋਣ ਦਾ ਇਫੈਕਟ ਫੈਡਰਲ EMPLOYEES ਤੇ ਹੋ ਸਕਦਾ ਹੈ। ਜੇ ਓਬਾਮਾ ਹੈਲਥ ਕੇਅਰ ਨੂੰ ਲੈ ਕੇ ਇਹ ਸਾਰੀ ਰਾਜਨੀਤੀ ਖੇਡੀ ਜਾ ਰਹੀ ਹੈ, ਤੇ ਹੁਣ ਤੱਕ ਦਾ ਡਾਟਾ ਦੱਸਦਾ ਹੈ ਕਿ ਓਬਾਮਾ ਕੇਅਰ ਦੇ ਵਿੱਚ ਹੁਣ ਤੱਕ ਸੱਠ ਪ੍ਰਤੀਸ਼ਤ ਦਾ ਵਾਧਾ ਹੁਣ ਤੱਕ ਹੋ ਚੁੱਕਾ ਹੈ। ਆਉਂਦੇ ਸਮੇਂ ਦੇ ਵਿੱਚ ਓਬਾਮਾ ਕੇਅਰ ਤੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦਾ ਬਿਗ ਬਿਊਟੀਫੁਲ ਬਿੱਲ ਤੇ ਇਹਨਾਂ ਦੇ ਵਿੱਚ ਚੱਲ ਰਿਹਾ ਇਹ ਟਕਰਾਅ ਕਦੋਂ ਹੱਲ ਹੁੰਦਾ ਹੈ, ਇਹਦੇ ਉੱਪਰ ਸਾਡੀ ਨਿਗਾਹ ਬਣੀ ਰਹੇਗੀ ਤੇ ਇਸ ਦੇ ਬਾਰੇ ਅਪਡੇਟ ਲੈ ਕੇ ਆਪਣੇ ਦਰਸ਼ਕਾਂ ਦੇ ਫਿਰ ਰੂਬਰੂ ਹੋਵਾਂਗੇ। ਫਿਲਹਾਲ ਸਾਨੂੰ ਦਿਓ ਇਜਾਜ਼ਤ। ਜੇ ਸਾਡਾ ਪ੍ਰੋਗਰਾਮ ਚੰਗਾ ਲੱਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। ਤੁਹਾਡਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।